ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰੰਗ ਮਹੱਲਾ ਪੰਜਵਾਂ। ਮਾਈ ਰੀ ਚਰਨੈ ਓਟ ਗਹੀ, ਦਰਸ਼ਨ ਪੇਖ ਮੇਰਾ ਮਨ ਮੋਹਿਓ, ਦੁਰਮਤਿ ਜਾਤ ਵਹੀ। ਰਹਾਉ। ਅਗੈ ਅਗਾਧ ਊਚ ਅਬਿਨਾਸੀ, ਕੀਮਤ ਜਾਤ ਨ ਕਹੀ। ਜਲ ਥਲ ਪੇਖ ਪੇਖ ਮਨ ਬਿਗਸਿਓ, ਪੂਰ ਰਹਿਓ ਸਭ ਮੇਹੀ। ਦੀਨ ਦਿਆਲ ਪ੍ਰੀਤਮ ਮਨ ਮੋਹਨੇ, ਮਿਲ ਸਾਧੈ ਕੀਨਿਓ ਸੇਹੀ। ਸਿਮਰ ਸਿਮਰ ਜੀਵਤ ਹਰਿ ਨਾਨਕੇ, ਜਮ ਕੇ ਪੀਰ ਨਾ ਫਹੀ। ਸਾਰੰਗ ਮਹੱਲਾ ਪੰਜਵਾਂ। ਮਾਈ ਰੀ ਮਨ ਮੇਰੋ ਮਤਵਾਰੋ, ਪੇਖ ਦਿਆਲ ਆਨੰਦ ਸੁਖ ਪੂਰਨ, ਹਰਿ ਰਸ ਰਪਿਓ ਖੁਮਾਰ। ਰਹਾਉ। ਨਿਰਮਲ ਭੇਖ ਊਜਲ ਜਸ ਗਾਵਤ, ਬਹੁਰ ਨਾ ਹੋਵਤ ਕਾਰੋ। ਚਰਨ ਕਮਲ ਸਿਉ ਡੋਰੀ ਰਾਚੀ, ਭੇਟਿਓ ਪੁਰਖ ਅਪਾਰੋ। ਕਰ ਗਹਿ ਲੀਨੈ ਸਰਬਸ ਦੀਨੈ, ਦੀਪਕ ਭਇਓ ਉਜਾਰੋ। ਨਾਨਕ ਨਾਮ ਰਸਿਕ ਬੈਰਾਗੀ, ਕੁਲ ਸਮੂਹਾ ਤਾਰੋ। ਸਾਰੰਗ ਮਹੱਲਾ ਪੰਜਵਾਂ। ਮਾਈ ਰੀ ਆਨ ਸਿਮਰ ਮਰ ਜਾਏ, ਤਿਆਗ ਗੋਵਿੰਦ ਜੀਅਨ ਕੋ ਦਾਤਾ, ਮਾਇਆ ਸੰਗ ਲਪਟਾਏ। ਰਹਾਉ। ਨਾਮ ਵਿਸਾਰ ਚਲੈ ਅਨਮਾਰਗ, ਨਰਕ ਘੋਰ ਮੈਂ ਪਾਹੀ। ਅਨਕ ਸਜਾਈ ਗਣਤ ਨ ਆਵੈ, ਗਰਭੈ ਗਰਭ ਭਰਮਾਏ। ਸੇ ਧਨਵੰਤੈ ਸੇ ਪਤਵੰਤੇ, ਹਰਿ ਕੀ ਸਰਣ ਸਮਾਈ। ਗੁਰ ਪ੍ਰਸਾਦ ਨਾਨਕ ਜਗ ਜੀਤਿਓ, ਬਹੁਰ ਨ ਆਵੈ ਜਾਹੀ। ਸਾਰੰਗ ਮਹੱਲਾ ਪੰਜਵਾਂ। ਹਰਿ ਕਾਟੇ ਕੁਟਿਲਤਾ ਕੁਠਾਰੀ, ਭਰਮ ਬਨ ਦਹਨ ਭਈ ਖਿਨ ਭੀਤਰ, RAM ਨਾਮ ਪਰਹਾਰ। ਰਹਾਉ। ਕਾਮ ਕ੍ਰੋਧ ਨਿੰਦਾ ਪਰਹਰੀਐ, ਕਾਢੈ ਸਾਧੂ ਕੈ ਸੰਗ ਮਾਰੇ। ਜਨਮ ਪਦਾਰਥ ਗੁਰਮੁਖ ਜੀਤਿਆ, ਬਹੁਰ ਨ ਜੂਐ ਹਾਰੇ। ਆਠ ਪਹਿਰ ਹਰਿ ਪ੍ਰਭ ਕੇ ਗੁਣ ਗਾਵੈ, ਪੂਰਨ ਸ਼ਬਦ ਵਿਚਾਰ। ਨਾਨਕ ਦਾਸਨ ਦਾਸ ਜਨ ਤੇਰਾ, ਪੁਨਹ ਪੁਨਹ ਬਲਿਹਾਰ ਨਮਸਕਾਰੇ। ਸਾਰੰਗ ਮਹੱਲਾ ਪੰਜਵਾਂ। ਪੋਥੀ ਪਰਮੇਸ਼ਰ ਕਾ ਥਾਨ, ਸਾਧ ਸੰਗ ਗਾਵੈ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ। ਰਹਾਉ। ਸਾਧਕ ਸਿੱਧ ਸਗਲ ਮੁਨ ਲੋਚੈ, ਬਿਰਲੇ ਲਾਗੈ ਧਿਆਨ। ਜਿਸੈ ਕਿਰਪਾਲ ਹੋਏ ਮੇਰਾ ਸੁਆਮੀ, ਪੂਰਨ ਤਾ ਕੋ ਕਾਮ। ਜਾ ਕੈ ਹਿਰਦੈ ਵਸੈ ਭੈ ਭੰਜੈ, ਤੇ ਜਾਣੈ ਸਗਲ ਜਹਾਨ। ਖਿਨ ਪਲ ਬਿਸਰ ਨਹੀਂ ਮੇਰੇ ਕਰਤੈ, ਇਹੋ ਨਾਨਕ ਮੰਗੈ ਦਾਨ, ਇਹੋ ਨਾਨਕ ਮੰਗੈ ਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।